ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਵਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ, ਤੇ ਅੱਜ ਜਾ ਰਿਹਾ ਜੀ ਪਰਮ ਦੇ ਨਾਨਕੇ। ਪਰਮ ਦੇ ਨਾਨਕੇ ਵੀ ਤੁਹਾਨੂੰ ਦੱਸ ਦਿੰਦਾ ਵੀ ਛੁੱਟੀਆਂ ਚੱਲ ਰਹੀਆਂ, ਤੁਹਾਨੂੰ ਪਤਾ ਸਾਰੇ ਤੁਹਾਡੇ ਬੱਚੇ, ਚਲੋ ਜਿਹੜੇ ਦੇਸਾਂ ਵਿਦੇਸਾਂ 'ਚ ਹੈ ਉੱਥੇ ਤਾਂ ਕਿਤੇ ਠੰਡ ਦਾ ਮੌਸਮ ਆ, ਜਿੱਕਣ ਆਸਟ੍ਰੇਲੀਆ 'ਚ ਉੱਥੇ ਹੁਣ ਪ੍ਰੋਗਰਾਮ ਚੱਲ ਰਹੇ ਆ, ਵਿੱਚੇ ਵਿੱਚ ਕੰਮਾਂ ਪਰ ਜਾ ਰਹੇ ਆ, ਅਤੇ ਉੱਥੇ ਤਾਂ ਕਿਆ ਛੁੱਟੀ ਹੋਣੀ ਆ। ਅਤੇ ਆਪਣੇ ਉਰੇ ਚੱਲ ਰਹੀਆਂ ਜੀ ਛੁੱਟੀਆਂ ਪੰਜਾਬ ਦੇ ਵਿੱਚ, ਬੱਚੇ ਕਿਸੇ ਦੇ ਗਏ ਵੇ ਨਾਨਕੇ, ਕਿਸੇ ਦੇ ਆ ਰਹੇ। ਇੱਕਣਾ ਹੀ ਸਾਡਾ ਭਾਣਜਾ ਆ ਲਿਆ, ਅਤੇ ਅੱਜ ਬਾਈ ਸਾਡੇ ਘਰ ਦੀ ਰੌਣਕ ਹੈ ਜਿਹੜੀ, ਸਾਰੇ ਜਾ ਰਹੇ ਆ, ਰਹਿ ਗਏ ਆਪਾਂ ਇਕੱਲੇ, ਮੈਂ, ਪਾਪਾ ਜੀ, ਅਮਨ। ਜਾ ਰਹੇ ਆ ਪਰਮ, ਪਰਮ ਦੀ ਮੰਮੀ, ਜਸ਼ਨ, ਤਿੰਨੇ ਜਾਣੇ ਨਾਨਕੇ ਜਾ ਰਹੇ ਆ ਜੀ। ਅਤੇ ਚਲੋ ਬਾਈ, ਚਾਅ ਹੁੰਦਾ ਸਾਰਿਆਂ ਨੂੰ, ਬੱਚਿਆਂ ਨੂੰ ਵੀ ਹੁੰਦਾ ਵੀ ਅਸੀਂ ਆਪਣੇ ਨਾਨਕੇ ਜਾਈਏ, ਅਤੇ ਨਾਨਕਿਆਂ ਨੂੰ ਵੀ ਹੁੰਦਾ ਵੀ ਸਾਡੇ ਦੋਹਤੇ ਜਾਂ ਸਾਡੀ ਕੁੜੀ ਆਵੇ। ਜਿੱਕਣਾ ਸਾਨੂੰ ਵੀ ਚਾਅ ਤਾਂ ਚਲੋ ਵੀ ਸਾਡੀ ਭੈਣ ਆਵੇ, ਆ ਵੀ ਲਈ ਇੱਕ ਦਿਨ ਅੱਧਾ ਕੁ ਘੰਟਾ, ਅਤੇ ਭਾਣਜਾ ਲਾ ਕੇ ਜੀ 3-4 ਦਿਨ। ਅਤੇ ਚਲੋ ਬਾਕੀ ਬਹੁਤਾ ਕੁਝ ਨਾ ਕਹਿੰਦਾ, ਬੱਚਿਆਂ ਨਾਲੇ ਤੁਹਾਨੂੰ ਮਿਲਾਉਂਦਾ। ਅਤੇ ਗਰਮੀ ਹੈ ਜੀ ਜਿਹੜੀ ਫੁੱਲ, ਇਸ ਟਾਈਮ ਟੈਂਪਰੇਚਰ ਹੈ ਜਿਹੜਾ 47 ਹੋਇਆ ਵਾ। ਅਤੇ ਚਲੋ ਬਾਕੀ ਬੱਚਿਆਂ ਨਾਲੇ ਮਿਲਾਉਂਦੇ, ਗੱਡੀ ਵੀ ਤਿਆਰ ਆ। ਇਸ ਟਾਈਮ ਆ ਕੇ ਗੱਡੀ ਦਾ ਪਤਾ ਲੱਗਦਾ ਵੀਰੋ, ਹੁਣ ਆਪਣਾ ਏਸੀ ਲਾ ਕੇ ਬੱਚੇ ਛੱਡ ਆਉਣੇ, ਨਹੀਂ ਮੋਟਰਸਾਈਕਲ ਪਰ ਜਾਂਦੇ। ਤੇ ਚਲੋ ਮਹਾਰਾਜ ਦੀਆਂ ਦਾਤਾਂ ਹੈ, ਧੰਨਵਾਦ ਵਾਹਿਗੁਰੂ ਦਾ ਜਿਹਨੇ ਇੱਥੇ ਤੱਕ ਪਹੁੰਚਾਏ ਆ। ਅਤੇ ਚਲੋ ਬੱਚਿਆਂ ਨਾਲ ਮਿਲਾਉਂਦਾ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਧੁੱਪ ਫੁੱਲ ਵਟਾ ਫੁੱਲ, ਟਰੈਕਟਰ ਵੀ ਛਾਵਾਂ 'ਚ ਖੜ੍ਹ ਗਿਆ ਅਤੇ ਗੱਡੀ ਆਪਣੀ ਤਿਆਰ ਬਰ ਤਿਆਰ। ਅਤੇ ਇੱਧਰ ਬਾਕੀ ਬੰਦਿਆਂ ਨੂੰ ਮਿਲਾਉਂਦਾ, ਬੈਠੇ ਆ। ਪੰਮੂ ਨੂੰ ਮਿਲੋ ਜੀ ਪਹਿਲਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿੱਥੇ ਚੱਲਿਆ ਵੀ ਅੱਜ?
ਨਾਨੀ ਘਰ।
ਨਾਨੀ ਘਰ ਚੱਲਿਆ ਕਿ ਕਿਤੇ ਦੇਸ਼ ਵਿਦੇਸ਼ ਛੱਡ ਕੇ ਚੱਲੇ ਆ? ਜਿਹੜੇ ਹਿਸਾਬ ਨਾਲ ਬੈਗ ਭਰੇ ਆ, ਕਿਤੇ ਘਰ ਤਾਂ ਨਹੀਂ ਛੱਡ ਚੱਲੇ? ਇੰਨੀ ਗਰਮੀ ਆ, ਘਰੇ ਰਹਿ।
ਨਹੀਂ।
ਹੈਂ?
ਨਹੀਂ।
ਆ ਚਲੋ ਪਹਿਲਾਂ ਇੱਧਰ ਜਸ਼ਨ ਨੂੰ ਮਿਲੋ ਜੀ।
ਮੇਰੇ ਵੱਲੋਂ ਤਾਂ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ, ਠੰਡ ਤੁਹਾਨੂੰ ਘਰ ਚੰਗੀ ਨਹੀਂ ਲੱਗਦੀ ਕਿ ਗਰਮੀ 'ਚ ਉਹ ਏਸੀ 'ਚ ਪੈਂਦੇ ਤੇ ਆਪਣਾ?
ਪੈਂਦੇ ਤਾਂ ਹੈਗੇ ਸੀ, ਬਟ ਨਾਨਕੇ ਵੀ ਗਰਮੀ ਲੱਗ ਗਈ, ਬਟ ਨਾਨੀ ਕੋਈ ਦੀ ਨਾਨੀ ਨਾ ਫੋਨ ਕਰਦੀ ਵੀ ਆ ਜਾਓ, ਮੇਰਾ ਵੀ ਨਹੀਂ ਜੀ ਲੱਗਦਾ ਹੈਗਾ।
ਅੱਛਾ, ਨਾਨੀ ਕੋਲ ਜਾਣਾ ਹੈ ਤਾਂ ਮੈਂ ਲੂੰਬੜੀ ਮੇਰੇ ਨਾਲ ਮੁੜਿਆ ਆਊਗਾ, ਠੀਕ ਹੈ? ਮੁੜਿਆ ਆਊਂਗਾ ਲੂੰਬੜੀ, ਮੁੜਿਆ ਹੀ ਤੈਨੂੰ ਇੰਨੇ ਇੰਨੇ ਵਧੀਆ ਬਾਤੀਆਂ ਚੀਜ਼ੀਆਂ ਖਿਲਾਊਂਗਾ।
ਨਹੀਂ। ਨਹੀਂ। ਨਹੀਂ।
ਹਾਂ, ਦੇਖ ਲੈ, ਲੋ ਬਾਈ, ਇੱਧਰ ਮਿਲੋ ਜੀ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੂੰ ਸਭ ਤੋਂ ਜ਼ਿਆਦਾ ਖੁਸ਼ ਲੱਗਦੀ ਹੈ ਮੈਨੂੰ।
ਹਾਂਜੀ, ਪੇਕੇ ਘਰ ਚੱਲੀ ਆਂ ਛੁੱਟੀਆਂ ਕੱਟਣ।
ਮੁੜ ਆਇਓ ਛੇਤੀ ਜਸ਼ਨ।
ਬਸ ਦੇਖ ਲਓ ਜੀ, ਬੈਗ ਦੋ ਤਿਆਰ ਹੋ ਗਏ, 2 ਦਿਨ ਦੇ ਕੱਪੜੇ ਆ ਜੀ ਇਹ।
ਠੀਕ ਹੈ ਜਸ਼ਨ ਬਈ, ਸਾਡੀ ਰੋਟੀ ਦਾ ਹੀਲਾ
ਕਰਤਾ ਮੰਮੀ ਨੇ ਕੁੱਕਰ ਭਰ ਕੇ ਸਬਜ਼ੀ ਤੇ ਰੋਟੀਆਂ ਪਕਾਤੀਆਂ।
ਬਸ ਠੀਕ ਹੈ, ਇਕੱਠਾ ਹੀ ਕਰਤਾ ਦੋ ਤਿੰਨ ਦਾ ਕੰਮ ਕਾਲਾ ਮਾਲਾ।
ਹਾਂਜੀ।
ਮੈਂ ਹੁਣ ਜੈਂਬੋ ਨਾਲੇ ਲਿਆਣਾ ਹੈ ਆਪਾਂ ਮੁੰਡੇ, ਰੋਜ਼ ਉਹ ਖਾਇਆ ਕਰਨਾ ਹੈ ਤੇਰਾ ਪੀਜ਼ਾ।
ਠੀਕ ਹੈ।
ਹਾਂ, ਮੁੰਡੇ ਠੀਕ ਹੈ ਨਾਲ। ਲੈ ਬਈ, ਕਿਆ ਕਰੇ।
ਕਹਿੰਦਾ ਸਵੇਰ ਦਾ ਕਹਿੰਦਾ, ਮੈਨੂੰ ਕਹਿੰਦਾ ਆਪਾਂ ਬਰਗਰ ਖਾਉਂਗੇ ਵਿੱਚੇ ਤੇ ਕਹਿੰਦਾ ਮੰਮਾ ਜਸ਼ਨ ਨੂੰ ਜਾਣ ਦੇ, ਕਹਿੰਦਾ ਨਹੀਂ ਜਾਣਾ ਹੈ ਮੈਂ ਤਾਂ।
ਅੱਛਾ।
ਤੇ ਕਹਿੰਦਾ ਚੌਲ ਇਹਦੇ ਫੇਵਰੇਟ ਆ ਨਾ, ਚੌਲਾਂ ਦਾ ਲਾਲਚ ਦਿੰਦਾ, ਕਹਿੰਦਾ ਮੈਂ ਚੌਲ ਬਣਾ ਕੇ ਦਊਂਗਾ ਇੰਨੇ ਸਵਾਦ।
ਹੂੰ,
ਕਹਿੰਦਾ ਨਹੀਂ ਚਾਚੀ, ਤੂੰ ਤਾਂ ਮਿਰਚਾਂ ਪਾਉਣਾ ਬਹੁਤ।
ਅੱਛਾ, ਜਸ਼ਨ ਨੇ ਤਾਂ ਮਤਲਬ ਦੀ ਬਾਲ ਵੀ ਖੜਾ ਲਏ ਇੱਕ ਗੱਲਾਂ ਪਾ ਕੇ।
ਜਾਣਾ ਹੈ। ਕਟਾ ਲਏ ਜੀ, ਬਸ ਕੱਟਦੇ ਹੀ ਲੱਗੇ ਹੋਏ, ਘੰਟਾ ਹੀ ਹੋ ਗਿਆ। ਮੈਂ ਕਹਿੰਦਾ ਨਹੀਂ ਤਿਆਰ ਕਰਕੇ ਮੈਂ ਆਪ ਲੱਗ ਗਈ ਕੱਪੜੇ ਕੁੱਪੜੇ ਪਾਉਣ।
ਹਾਂ ਹਾਂ, ਚੰਗਾ ਚੰਗਾ ਕਾਹਦੇ ਆਏ ਆ? ਬੈਗ ਕਿਹਦਾ ਕਿਹਦਾ ਇਹ? ਮੈਨੂੰ ਤਾਂ ਇੱਕ ਪੰਮੂ ਦਾ ਹੀ ਲੱਗਦਾ ਏ।
ਉਹ ਆਹ ਵਾਲਾ ਮੇਰਾ, ਆਹ ਵਾਲਾ ਪੰਮੂ ਔਰ ਮੰਮਾ ਦਾ।
ਹੂੰ, ਚਲੋ ਚੱਕ ਲਓ ਫਿਰ, ਚਲੋ ਗੱਡੀ ਨੂੰ। ਲੈ ਬਈ ਦੇਖੀ ਲੈ, ਹਾਂ ਹਾਂ, ਇੱਧਰ ਚੱਕ ਲੈ ਇੱਕ ਆ ਬੈਗ ਦੇਖੀ, ਇਹ ਆ ਇੱਕ ਆ ਝੋਲਾ ਚੱਕੀ ਫਿਰਦਾ, ਉਹ ਇੱਕ ਆ ਝੋਲੀ ਚੱਕੀ ਫਿਰਦਾ। ਚਲੋ ਬਈ ਚਲੋ ਚਲੋ, ਸੰਗਤਾਂ ਚੱਲੀਆਂ ਬਾਈ। ਆ ਲਓ ਚਾਬੀ ਗੱਡੀ ਪੁੱਤ ਮੂਹਰੇ ਤੇ ਜਸ਼ਨ, ਉਹ ਪਈ ਗੱਡੀ ਪਰ ਚੱਕੀ। ਮੇਰਾ ਫੋਨ ਪਿਆ ਅੰਦਰ ਹਰਜੀਤ, ਚੱਕ ਕੇ ਲਿਆਉਣਾ ਤਾ।
ਮੈਂ ਚੱਕ ਲਿਆ।
ਨਾਲੇ ਲੀੜ ਲਿਆ ਲਿਆ ਲਿਆ, ਰੱਖੋ ਬੈਗ ਪਿੱਛੇ ਬਣੇ। ਇਹ ਆ ਲਓ ਬਾਈ, ਰੱਖੋ ਡਿੱਗੀ 'ਚ। ਚੱਲ
ਰੱਖੋ।
ਚੱਲ ਚੱਲ, ਚੱਕ ਦੋ ਫੱਟੇ। ਹੋ ਗਿਆ ਕੰਮ?
ਹਾਂਜੀ।
ਚਲੋ ਚਲੋ, ਚੱਲਦੇ ਆ ਬਾਈ, ਬਾਕੀ ਮਿਲਦੇ ਆ ਰਾਹ 'ਚ ਜਾ ਕੇ ਤੇ ਖਿਲਾਉਂਦੇ ਪਿਲਾਉਂਦੇ ਕੁਛ ਇਹਨਾਂ ਨੂੰ ਮਾੜਾ ਮੋਟਾ, ਤੇ ਬਾਕੀ ਨਾਨਕੇ ਜਾ ਕੇ ਦੇਖਦੇ ਆ। ਲੋ ਬਾਈ, ਪਹੁੰਚ ਗਏ ਜਸ਼ਨ ਦੇ ਨਾਨਕੇ, ਕੱਢ ਲਏ ਬੈਗ ਤੇ ਗੱਡੀ ਬਾਈ ਬਾਹਰ ਲਾਤੀ ਪਿੱਪਲ ਦੇ ਦਰਖਤ ਦੇ ਹੇਠਾਂ। ਚੱਲ ਬਾਈ, ਧੁੱਪ ਬਹੁਤ ਬਾਈ ਆ, ਦੇਖੋ ਇੱਧਰ ਵੀ ਗੱਡੀਆਂ ਖੜੀਆਂ ਤੇ ਉਹ ਖੜੇ ਆ ਘਰ ਦੇ ਮੂਹਰੇ ਉੱਧਰ ਬੰਦੇ। ਬਾਈ ਆਹ ਦਰਖਤਾਂ ਦੀ ਮੌਜ ਆ, ਦੇਖੋ ਜਿੱਕਣਾ ਪਿੱਪਲ ਦਾ ਦਰਖਤ ਖੜਾ ਹੈ। ਇੱਕਣਾ ਕਹਿ ਦਿੰਦੇ ਵੀ ਦਰਖਤ ਦੀ ਵੀ ਕਿਆ ਲੋੜ ਆ, ਆਪਾਂ ਕਈ ਗੱਲਾਂ ਕਹਿ ਦਿੰਦੇ ਆ ਚਲੋ, ਪਰ ਇਹੋ ਜਿਹੇ ਟਾਈਮ ਆ ਕੇ ਪਤਾ ਲੱਗਦਾ। ਹੁਣ ਇਹਨਾਂ ਦੇ ਵਿਹੜੇ 'ਚ ਵੀ ਖੜੇ ਇੱਧਰ ਦਰਖਤ, ਉਹ ਵੀ ਮੈਂ ਤੁਹਾਨੂੰ ਦਿਖਾਉਂਦਾ।
ਪਰਮ ਤਾਂ ਆਉਂਦਾ ਹੀ ਅੜ ਗਿਆ ਜੀ, ਕਹਿੰਦਾ 5 ਦਿਨ ਲਾ ਕੇ ਜਾਣੇ ਆ।
ਹਾਂ
ਅੱਜ ਤਾਂ ਨਾਨਕੇ ਵੜਿਆ ਵੀ ਨੀ।
ਨਾ ਨਾ, ਮੋੜ ਲੈ ਜਾਣਾ ਮੈਂ, ਮੋੜ ਲੈ ਜਾਵਾਂ। ਆਹ ਖੜਾ ਬਾਈ, ਨਾ ਹਟ ਗਿਆ ਇੱਧਰ।
ਇੱਥੇ ਹੀ ਖੇਡਣਾ ਹੁਣ ਇਹਨਾਂ ਨੇ, ਇੱਥੇ ਹੀ ਖੇਡੂਗੇ ਜੀ ਜਾਵਾਂ ਚ।
ਹੈਂ, ਅੱਛਾ ਠੀਕ ਆ। ਲੈ ਬਾਈ ਕੂਲਰ ਚੱਲਦੇ ਮਾਰੋ ਮਾਰ, ਸੁੱਤੇ ਪਏ ਹੋਣੇ ਮੈਂ ਕਹਿੰਦਾ ਬਾਈ ਸਾਰੇ।
ਹਾਂਜੀ।
ਦੱਸਿਆ ਸੀ ਕਿਸੇ ਨੂੰ ਹੈ ਨਹੀਂ। ਆਹ ਦੇਖੋ ਬਾਈ।
ਬਸ ਸਲਾਹ ਜੀ ਬਣੀ ਵੀ ਗਈ ਜੀ ਜਾਣ ਦੀ, ਨਾ ਵੀ ਬਣੀ ਗਈ ਜੀ।
ਹਾਂ।
ਫਿਰ ਆਏ ਗਏ ਜੀ, ਮੈਂ ਕਿਹਾ ਚੱਲ ਵੀ 2 ਦਿਨ ਬਹਾਨੇ ਨਾਲ ਛੁੱਟੀਆਂ ਹੋਈਆਂ ਨਿਆਣਿਆਂ ਦਾ।
ਅੱਛਾ। ਠੀਕ ਆ ਠੀਕ ਆ। ਲੋ ਬਾਈ ਇੱਧਰ ਦਰਖਤਾਂ ਦੀ ਆ ਇੱਧਰ ਬੱਲੇ ਸਤਿ ਸ਼੍ਰੀ ਅਕਾਲ। ਭਤੀਜੀ ਆ ਗਈ ਵੀ ਇਹਦੀ, ਕਹਿੰਦੀ ਬੂਆ ਸਤਿ ਸ਼੍ਰੀ ਅਕਾਲ। ਤੇ ਇੱਧਰ ਦਰਖਤਾਂ ਦੀ ਦਿਖਾਉਂਦਾ ਮੈਂ ਤੁਹਾਨੂੰ ਮੌਜ ਬਾਈ। ਆ ਦੇਖੋ ਇੱਕ ਨਵੀਂ ਜਿਹੜਾ ਇਹ ਵੀ ਆ ਡੇਕ ਹੈ। ਚਲੋ ਬਾਕੀ ਚੱਲਦੇ ਅੰਦਰ। ਅੱਛਾ
ਮੈਂ ਕਿਹਾ ਸੁੱਤੀਆਂ ਪਈਆਂ ਹੋਣੀਆਂ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹਾਂ ਇਹ ਕਹਿੰਦੀ ਛਾਪਾ ਮਾਰਨਾ ਖਾਉਣੀ ਸੁੱਤੀ ਪਈ ਹੋਵੇ।
ਠੀਕ ਹੈ। ਪੈਣ ਲੱਗੇ ਤੇ ਜੀ ਇਹਦੇ ਥੋੜਾ ਟਾਈਮ ਪਹੁੰਚ ਗਏ।
ਹਾਂ। ਲੈ ਬਈ ਮਿਲ ਲਈ ਨਾਨੀ। ਹੈਂ ਠੀਕ ਹੈ ਜੀ। ਲੈ ਬਈ ਚਲੋ ਬਾਈ ਪਹੁੰਚ ਗਏ। ਟਾਈਮ ਵੱਜ ਗਏ 2:30 ਆ, 2:15 ਹੋ ਗਏ ਦੇਖ ਲਓ। ਉੱਧਰ ਗਏ ਸਮਾਨ। ਹਾਂ ਬਈ ਪਹੁੰਚ ਗਏ?
ਹਾਂਜੀ।
ਕਿੱਥੇ ਪਹੁੰਚ ਗਏ?
ਨਾਨਕੇ।
ਨਾਨਕੇ ਪਹੁੰਚ ਗਏ?
ਹਾਂਜੀ।
ਚੱਲ ਹੁਣ ਪੰਮੂ ਨੂੰ ਮੈਂ ਲੈ ਜਾਣਾ, ਠੀਕ ਆ?
ਤੂੰ ਜਾਇਆ ਹੀ ਨਾਨਕੇ?
ਅੱਛਾ।
ਹਾਂ ਆ ਗਈ।
ਚਲੋ ਬਾਈ ਮਿਲਦੇ ਆ ਬਾਕੀ। ਲੋ ਬਾਈ ਹੋ ਗਈ ਇੱਧਰ ਸੇਵਾ ਸ਼ੁਰੂ ਪਰਮ ਦੀ ਚਾਹ ਮੱਠੀਆਂ ਦੇ ਨਾਲ। ਤੇ ਉੱਧਰ ਵੀ ਬਾਈ ਚਾਹ ਵਾਲਾ ਗਲਾਸ ਬੈਠੀ ਸਰਦਾਰਨੀ ਭਰੀ ਤੇ ਜਸ਼ਨ ਵੀ। ਤੇ ਇੱਧਰ ਪਾਪਾ ਬੈਠਾ। ਪਾਪੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੈ ਜੀ?
ਸਭ ਠੀਕ ਹੈ ਭਾਈ, ਤੂੰ ਸੁਣਾ?
ਖੇਤੀਬਾੜੀ?
ਵਧੀਆ ਜੀ, ਜਿਹੜਾ ਕੰਮ ਚੱਲ ਰਿਹਾ।
ਗਰਮੀ ਘੱਟ ਹੈ ਇੱਧਰ ਕਿਆ ਹੈ ਕਿ ਨਹੀਂ?
ਗਰਮੀ ਤਾਂ ਪੂਰੀ ਹੈ ਜੀ।
ਮੈਨੂੰ ਲੱਗਦੀ ਨਹਿਰ ਕਰਕੇ ਮੈਂ ਕਿਤੇ ਠੰਡਾ ਹੋਵੇ ਘੱਟ।
ਹਾਂ, ਰਾਤ ਨੂੰ ਤਾਂ ਕੂਲਰ ਬੰਦ ਕਰਨਾ ਪੈਂਦਾ, ਠੰਡ ਲੱਗਣ ਲੱਗ ਜਾਂਦੀ।
ਅੱਛਾ। ਫਿਰ ਤਾਂ ਪੰਮੂ ਬਾਈ ਸੱਚਾ ਹੈ। ਹੁਣ ਨਾਨੇ ਕੋਲ ਬਾਹਰ ਪੈਣਾ ਕੂਲਰ ਮੂਹਰੇ? ਹਾਂ ਅੰਦਰ। ਅੱਛਾ ਇਹ ਮੈਂ ਕਹਿੰਦਾ ਪਾਪੇ ਨਾਨੀ ਕੋਲ ਕਰ ਰਹਿੰਦੇ ਆ ਜ਼ਿਆਦਾ ਹਨਾ?
ਹਾਂ, ਨਾਨੀ ਦਾ ਜ਼ਿਆਦਾ ਕਰਦੇ ਭਾਈ, ਹੁਣ ਤਾਂ ਮੇਰਾ ਘੱਟੇ ਹੈ।
ਨਾਨੇ ਨੂੰ ਘੱਟ, ਨਾਨੀ ਨੂੰ ਜ਼ਿਆਦਾ ਪਸੰਦ। ਨਾਨੀ ਫਿਰ ਮੈਨੂੰ ਲੱਗਦੀ ਚੀਜ਼ਾਂ ਲੁਕੋ ਕੇ ਖਿਲਾਉਂਦੀ ਆ।
ਕੂਲਰ ਤਾਂ ਹਾਂ ਹਾਂ, ਦੋਤੇ ਵਾਸਤੇ ਰੱਖੀਆਂ ਹੋਈਆਂ ਜੀ ਭਾਈ ਮੱਠੀਆਂ ਮੁੱਠੀਆਂ ਖਾਣੇ ਨੂੰ।
ਹੈਂ?
ਤੇ ਕਈ ਦਿਨ ਦੇ ਫੋਨ ਕਰਦੇ ਸੀ, ਮੈਂ ਹੀ ਨਹੀਂ ਭੇਜੇ ਹੈਗੇ, ਮੈਂ ਸ਼ਰਾਰਤ
ਅੱਛਾ ਦੋਤੇ ਖਤ।
ਹਾਂ।
ਕਰਦੇ ਬਹੁਤ।
ਹਾਂ।
ਤੈਨੂੰ ਪਤਾ ਪਰਮ ਦਾ ਜਦ ਚੜ ਜਾਂਦਾ ਕੋਠੇ ਕੰਧਾਂ ਪਰ ਟੱਪਦਾ ਬਹੁਤ।
ਚੱਲ ਕੋਈ ਨਾ, ਸਾਲ ਬਾਅਦ ਆਉਂਦੇ ਨਿਆਣੇ, ਕਿਹੜੇ ਰੋਜ਼ ਆਉਂਦੇ ਆ? ਸਕੂਲ ਤੇ ਛੁੱਟੀਆਂ ਹੁੰਦੀਆਂ ਤਾਂ ਆਉਂਦੇ ਆ ਮਿਲਣ।
ਦੇਖ ਲੈ ਹਿਲਤ ਕਰਨੀ ਨਹੀਂ ਲੈ ਜਾਂਦਾ ਮੈਂ।
ਚੱਲ ਕੋਈ ਨਾ, ਹਜੇ ਰਹਿਣ ਦੇ 5-7 ਦਿਨ। ਹੋਰ ਕਰ ਲੈਣ ਦੇ।
ਹਾਂ ਹਿਲਤ ਕਰ ਲੈਣ ਦੇ। ਅੱਛਾ ਲਓ ਬਾਈ।
ਕਰਦੇ ਹੀ ਹੁੰਦੇ ਨਿਆਣੇ ਇਲਤ, ਬੜਾ ਹੋ ਗਿਆ ਆਪੇ ਸੋਝੀ ਆ ਜਾਣੀ ਆ।
ਆ ਜੂਗੀ।
ਆ ਜਾਣੀ ਆ।
ਅੱਛਾ ਲਓ ਬਈ ਆ ਬੈਠਾ ਏ। ਚੱਲ ਕੰਨ ਪਰ ਵੀ ਲਾ ਦੀ ਜੇ ਮਾੜੀ ਮੋਟੀ ਜ਼ਿਆਦਾ ਹੋਇਆ।
ਨਹੀਂ, ਕੰਨ ਪਰ ਨਹੀਂ।
ਕੰਨ ਪਰ ਨਹੀਂ ਲਾਉਂਦੀ ਮੈਂ ਕਿਸੇ ਵੀ, ਮੈਂ ਤਾਂ ਆਪਣਿਆਂ ਦਾ ਨਹੀਂ ਮਾਰਿਆ ਹੈਗਾ।
ਹਾਂ।
ਹਾਂ, ਕੰਨ ਪਰ ਨਹੀਂ, ਹਾਂ।
ਅੱਛਾ। ਚਲੋ ਠੀਕ ਆ, ਦੇਖਣਾ ਹੀ ਚਾਹੀਦਾ।
ਠੀਕ ਹੈ ਜੀ।
ਹਾਂ ਵੀ ਹੁਣ ਕਿੰਨੇ ਦਿਨ ਲਾਉਣੇ ਆ?
5।
ਆ ਲੈ, ਵੱਧ ਗਏ ਦਿਨ ਹੁਣ। ਹੈਂ?
5-6 ਦਿਨ ਲਾ ਕੇ ਜਾਣੇ ਕਦੇ ਹੁਣ ਤਾਂ ਸਾਡੇ। ਹੈਂ।
ਨਹੀਂ, ਘੱਟ ਲਾਉਂਗੇ, ਠੀਕ ਨੀ? ਕਹਿੰਦਾ ਨਾਨੇ ਨੇ ਬਹੁਤ ਸਮਾਨ ਲਿਆਂਦਾ ਵਾ ਮੇਰੇ ਨੇ, ਪਤਾ ਨਹੀਂ ਦੱਸਿਆ ਹੋਣਾ ਤਾਂ। ਹੈਂ, ਲਿਆਂਦਾ ਬਾਈ
ਕੀ ਹੈ ਤੇਰਾ ਫੇਵਰਟ?
ਵਾਟਰਮੈਲਨ।
ਵਾਟਰਮੈਲਨ ਬਾਈ। ਨਾਨਾ ਅੱਜ ਪਹਿਲਾਂ ਹੀ ਚੱਕ,
ਮਟਰ ਪਨੀਰ ਵੀ
ਲੈ ਆਏ
ਨਾਨੇ ਨੂੰ ਵੀ ਪਤਾ ਤਾਂ ਵੀ ਆਉਣਾ
ਲਿਆਂਦਾ।
ਪਾਪਾ ਜੀ ਪਹਿਲਾਂ ਹੀ,
ਹੈ।
ਹਾਂ।
ਅਰੇ ਦੱਸਿਆ ਵੀ ਨਹੀਂ ਅਸੀਂ ਆਉਣਾ, ਪਹਿਲਾਂ ਹੀ ਲੈ ਆਏ ਤਾਂ।
ਪਤਾ ਨਾਨੇ ਨੂੰ ਵੀ ਆਉਣੇ ਵਾਲਾ, ਹਮਲਾ ਹੋਣੇ ਵਾਲਾ ਹੈ ਵੀ ਅੱਧੇ ਦਿਨ ਦੇ।
ਚੌਲ ਵੀ ਬਣਾਏ ਹੋਏ ਤੇ ਮਟਰ ਪਨੀਰ ਵੀ।
ਇਹਦੀ ਫੇਵਰਟ ਸਬਜ਼ੀਆਂ ਬਣਾਤੀਆਂ ਜੀ।
ਹਾਂ, ਹੁਣ ਆਲੂ ਗੋਭੀ ਚੀਰੀ ਵੀ, ਉਹ ਵੀ ਬਣਾ ਲੈਣੀ ਮੈਂ।
ਅੱਛਾ, ਚੱਲੂ ਆਲੂ ਗੋਭੀ ਫਿਰ ਤਾਂ।
ਮੁਰਗਾ ਕਹਿੰਦੇ ਖਾਂਦੇ ਨਹੀਂ ਤੁਸੀਂ, ਮੁਰਗਾ ਕਹਿੰਦੇ ਖਾਂਦੇ ਨਹੀਂ ਤੁਸੀਂ ਉਹ ਖਾਣੇ ਹੱਥ ਪਰਸੋਂ ਦਾ ਬਚਿਆ ਪਿਆ ਸਾਡੇ ਕੋਲ,
ਹੈਂ? ਹਾਂ, ਮੁਰਗਾ ਖਾਂਦਾ ਨਹੀਂ ਬਾਈ, ਨਾਨੇ ਨੇ ਮਾਰੀ ਗੱਲ। ਲੈ ਬਈ
ਫਰਿੱਜ ਮਾ ਰੱਖਿਆ ਵਾ।
ਲਿਆਈ।
ਟਿਕਾਣੇ ਕਿਆ।
ਉਹ ਤਾਂ ਮੈਂ ਡੋਲ ਆਈ ਸਵੇਰੋਂ ਹੀ।
ਏ ਲੈ, ਕਰਤਾ ਕੰਮ ਬਾਪੇ ਉਹੀ ਦੇਖ ਲੈ। ਇਹ ਮੈਨੂੰ ਲੱਗਦੀ ਤਾਂ ਡੋਲਿਆ ਵੀ।
ਖਾਂਦੇ ਹੀ ਨਹੀਂ ਹੈਗੇ ਹੁਣ ਸਵਾਰ ਕੇ ਗਰਮੀ ਤੀ, ਇਹਨੂੰ ਕਿਹਾ ਤੂੰ ਗਰਮੀ ਹੈ ਭਾਈ ਹੈਗਾ।
ਹਾਂ,
ਹਾਂ, ਗਰਮੀ ਚ ਖਰਾਬ ਕਰਦਾ ਇਹ, ਹਟਦੇ ਹੀ ਨਹੀਂ ਹੈਗੇ।
ਚੱਲ ਕੋਈ ਨਾ ਬਾਈ, ਹਰੇਕ ਦੀ ਖੁਰਾਕ ਆਪਣੀ ਆਪਣੀ। ਅੰਮੂ ਮੈਂ ਕਿਹਾ ਪੰਮੂ ਅਸੀਂ ਨਹੀਂ ਖਾਂਦੇ, ਨਾਨੇ ਕਹਦੇ।
ਮੈਂ ਖਾਦੇ।
ਹਾਂ ਹਾਂ
ਧੱਕੇ ਨਾਲ ਖਿਲਾਉਂਦੇ ਵੀ ਨਹੀਂ ਅਸੀਂ,
ਜਾਂ ਮਟਰ ਪਨੀਰ ਖਾਂਦੇ, ਮਟਰ ਪਨੀਰ।
ਹਾਂ ਹਾਂ, ਮਟਰ ਪਨੀਰ ਬਣਾਤਾ ਬਾਈ ਨਾਨੀ ਨੇ।
ਉਹ ਧੱਕੇ ਨਾਲ ਖਿਲਾਉਂਦੇ ਆ।
ਚਲੋ ਠੀਕ ਆ ਬਾਈ, ਚੱਲ ਰਿਹਾ ਕੰਮ ਤੇ ਹੁਣ ਚੱਲਦੇ ਆ ਘਰ ਨੂੰ, ਬੈਠੇ ਆ ਸਾਰੇ।